Paryagraj 'ਚ ਚੱਲ ਰਹੇ Mahakumbh 'ਚ ਬੀਤੀ ਰਾਤ ਵੱਡਾ ਹਾਦਸਾ ਹੋ ਗਿਆ, ਜਿਸ 'ਚ ਤਕਰੀਬਨ 14 ਲੋਕਾਂ ਦੀ ਮੌਤ ਹੋ ਗਈ ਹੈ। ਬੀਤੀ ਰਾਤ ਯਾਨੀ ਕਿ ਮੰਗਲਵਾਰ ਰਾਤ ਤਕਰੀਬਨ 1:30 ਵਜੇ ਭਗਦੜ ਮਚ ਗਈ, ਜਿਸ 'ਚ ਕਈ ਲੋਕ ਨੀਚੇ ਡਿੱਗੇ, ਜਿਨ੍ਹਾਂ ਦੀ ਮੌਤ ਹੋ ਗਈ ਤੇ 50 ਤੋਂ ਵੱਧ ਸ਼ਰਧਾਲੂ ਜ਼ਖਮੀ ਹੋ ਗਏ। ਜ਼ਿਕਰੇ ਖਾਸ ਹੈ ਕਿ ਮੌਨੀ ਅਮਾਵਸਿਆ ਹੋਣ ਕਾਰਨ paryagraj 'ਚ ਤਕਰੀਬਨ 9 ਕਰੋੜ ਸ਼ਰਧਾਲੂ ਪਹੁੰਚੇ ਹੋਏ ਸਨ, ਜਿਸ ਤੋਂ ਬਾਅਦ ਭਗਦੜ ਮਚ ਗਈ ਤੇ ਭਗਦੜ ਮਚਣ ਤੋਂ ਬਾਅਦ ਕਈ ਸ਼ਰਧਾਲੂ ਨੀਚੇ ਡਿੱਗਦੇ ਗਏ ਤੇ ਉਹਨਾਂ ਦੇ ਉੱਪਰੋਂ ਭੀੜ ਲੰਘਦੀ ਗਈ, ਜਿਸ ਕਾਰਨ ਤਕਰੀਬਨ 14 ਲੋਕਾਂ ਦੀ ਮੌਤ ਹੋ ਚੁੱਕੀ ਹੈ। ਤੇ ਭਗਦੜ ਮਚਣ ਦੇ ਦੋ ਕਾਰਨ ਦੱਸੇ ਜਾ ਰਹੇ ਨੇ, ਜਿਨ੍ਹਾਂ 'ਚ ਇੱਕ ਪੁਲ ਬੰਦ ਹੋਣ ਕਾਰਨ ਇੱਕ ਥਾਂ ਤੇ ਕਰੋੜਾਂ ਸ਼ਰਧਾਲੂ ਇਕੱਠੇ ਹੋ ਗਏ, ਜਿਸ ਤੋਂ ਬਾਅਦ ਕੁਝ ਬੈਰੀਕੇਡ 'ਚ ਫਸ ਕੇ ਨੀਚੇ ਡਿੱਗੇ, ਜਿਨ੍ਹਾਂ ਨੂੰ ਦੇਖ ਕੇ ਲੋਕਾਂ 'ਚ ਹਫੜਾ ਤਫੜੀ ਮਚ ਗਈ ਤੇ ਲੋਕਾਂ ਦੀ ਭੀੜ ਲਗਾਤਾਰ ਭਗਦੜ ਦੇ ਵਿੱਚ ਤਬਦੀਲ ਹੋ ਗਈ, ਜਿਨ੍ਹਾਂ ਦੇ ਵਿੱਚ ਕਈ ਸ਼ਰਧਾਲੂ ਨੀਚੇ ਡਿੱਗਦੇ ਗਏ ਤੇ ਉਹਨਾਂ ਦੇ ਉੱਪਰੋਂ ਭੀੜ ਲੰਘਦੀ ਗਈ, ਜਿਸ 'ਚ ਫਸ ਕੇ ਕਈਆਂ ਦੀ ਮੌਤ ਹੋ ਗਈ ਹੈ। ਦੂਜਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਸੰਗਮ ਜ਼ੋਨ 'ਚ ਇੱਕ ਹੀ ਰਸਤੇ ਤੋਂ ਸ਼ਰਧਾਲੂ ਆ ਰਹੇ ਸੀ ਤੇ ਜਾ ਰਹੇ ਸੀ, ਜਿਸ ਕਾਰਨ ਲੋਕਾਂ ਨੂੰ ਬਚਣ ਦਾ ਕੋਈ ਰਸਤਾ ਨਹੀਂ ਮਿਲਿਆ ਤਾਂ ਉਸੇ ਭਗਦੜ ਦੇ ਵਿੱਚ ਫਸਦੇ ਚਲੇ ਗਏ। ਤੇ ਮੀਡੀਆ ਰਿਪੋਰਟਸ ਦੇ ਮੁਤਾਬਕ ਮੰਗਲਵਾਰ ਨੂੰ 5 ਕਰੋੜ ਤੋਂ ਵੱਧ ਸ਼ਰਧਾਲੂਆਂ ਨੇ ਸੰਗਮ 'ਚ ਪਵਿੱਤਰ ਡੁਬਕੀ ਲਗਾਈ ਸੀ, ਪਰ ਰਾਤ ਨੂੰ ਭਗਦੜ ਮਚ ਗਈ ਤਾਂ ਕਈ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਲੋਕਾਂ ਦੀ ਸਹਾਇਤਾ ਲਈ ਜੁਟਿਆ ਹੋਇਆ ਹੈ ਤੇ ਕਈ ਲੋਕ ਅਜੇ ਵੀ ਆਪਣੇ ਵਿਛੜਿਆਂ ਨੂੰ ਲੱਭਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸੇ ਹਾਦਸੇ ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਵੀ ਦੁੱਖ ਜ਼ਾਹਰ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਮੋਦੀ ਵੱਲੋਂ ਸੋਸ਼ਲ ਮੀਡੀਆ ਤੇ ਬਿਆਨ ਜਾਰੀ ਕਰ ਕਿਹਾ ਗਿਆ, paryagraj mahakumbh में हुआ हादसा अत्यंत दुखद है। इसमें जिन श्रद्धालुओं ने अपने परिजनों को खोया, उनके प्रति मेरी गहरी संवेदनाएं। इसके साथ ही मैं सभी घायलों के शीघ्र स्वस्थ होने की कामना करता हूं। स्थानीय प्रशासन पीड़ितों की हर संभव मदद में जुटा हुआ है। इस सिलसिले में मैंने मुख्यमंत्री योगी जी से बातचीत की है और हम लगातार राज्य सरकार के संपर्क में हूं। ਤਾਂ ਇਹ ਗੱਲਾਂ ਪ੍ਰਧਾਨ ਮੰਤਰੀ ਮੋਦੀ ਵੱਲੋਂ ਟਵੀਟ ਕਰਕੇ ਸਾਰੇ ਲੋਕਾਂ ਨਾਲ ਦੁੱਖ ਜਤਾਇਆ ਗਿਆ ਹੈ ਤੇ ਇਸ ਮੌਕੇ ਤੇ ਲੋਕਾਂ ਦੀ ਹਰ ਸੰਭਵ ਮਦਦ ਕਰਨ ਦਾ ਐਲਾਨ ਕੀਤਾ ਗਿਆ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।